ਅੱਜ ਦੋ ਚੀਜ਼ਾਂ ਚਾਈਨੀਜ਼ ਬੁੱਕ ਵਿੱਚੋਂ ਸਿੱਖਣ ਨੂੰ ਮਿਲੀਆਂ, ਸੋਚਿਆ ਵੀ ਸ਼ੇਅਰ ਕਰ ਦਈਏ। ਪਹਿਲੀ ਤਾਂ ਹੈਗੀ ਆ ਵੀ ਜਦੋਂ ਕੋਈ ਏਮ ਫਿਕਸ ਕਰਨਾ ਜ਼ਰੂਰੀ ਹੁੰਦਾ, ਓਬਵੀਅਸ ਗੱਲ ਹੈ। ਏਮ ਬਣ ਗਿਆ, ਏਮ ਨੂੰ ਫੋਕਸ ਵਿੱਚ ਰੱਖ ਕੇ ਉਸ ਤੋਂ ਆਪਦੇ ਵੱਲ ਨੂੰ ਰਸਤਾ ਬਣਾਓ, ਨਾ ਕਿ ਆਪਦੇ ਵੱਲੋਂ ਉਹਦੇ ਵੱਲ ਨੂੰ। ਇਹ ਗੱਲ ਥੋੜ੍ਹੀ ਜਿਹੀ ਡੂੰਘੀ ਅਤੇ ਟਿਪੀਕਲ ਆ। ਸੈਕਿੰਡ ਦੱਸਿਆ ਉਹਦੇ ਵਿੱਚ ਵੀ ਜੇ ਤੁਸੀਂ ਆਪਣੇ ਏਮ ਨੂੰ ਹਰ ਵਕਤ ਧਿਆਨ ਵਿੱਚ ਰੱਖਦੇ ਹੋ, ਹਰ ਵਕਤ, ਤਾਂ ਉਹ ਏਮ ਭਾਵੇਂ ਕਿੰਨਾ ਮਰਜ਼ੀ ਮੁਸ਼ਕਿਲ ਅਤੇ ਇੰਪੋਸੀਬਲ ਹੋਵੇ, ਫਿਰ ਵੀ ਉਹ ਪੋਸੀਬਲ ਹੋ ਜਾਂਦਾ ਅਤੇ ਜਿਹੜਾ ਵੀ ਚਾਹੇ, ਜੋ ਕੁਛ ਵੀ ਅਚੀਵ ਕਰਨਾ ਚਾਹੇ, ਇਸ ਯੂਨੀਵਰਸ ਵਿੱਚ ਅਚੀਵ ਕਰ ਸਕਦਾ ਵਾ। ਸੈਕਿੰਡ ਉਹਦੇ ਵਿੱਚ ਜਿਹੜੀ ਬਹੁਤ ਵਧੀਆ ਮੈਨੂੰ ਚੀਜ਼ ਪਰਸਨਲੀ ਲੱਗੀ, ਉਹਦੇ ਵਿੱਚ ਦੱਸਿਆ ਸੀਗਾ ਵੀ ਜੇ ਤੁਸੀਂ ਉਸ ਏਮ ਦੇ ਰਿਲੇਟਡ ਕੁਝ ਨਹੀਂ ਕਰ ਰਹੇ ਜਾਂ ਤੁਹਾਨੂੰ ਮਜਬੂਰੀ ਵਿੱਚ ਉਸ ਤੋਂ ਇਲਾਵਾ ਕੁਛ ਕਰਨਾ ਪੈ ਰਿਹਾ ਵਾ, ਅਤੇ ਉਹਦੇ ਵਿੱਚ ਉਹਨੇ ਦੱਸਿਆ ਵੀ ਉਹਦੇ ਵਿੱਚੋਂ ਵੀ ਜੇ ਤੁਸੀਂ ਸੱਤ ਮਿੰਟ ਦੇ ਬਾਅਦ ਉਹ ਤੁਹਾਡੇ ਆਈਡੀਆ ਦਿਮਾਗ ਵਿੱਚ ਚੱਲ ਰਿਹਾ ਨਾ ਵੀ ਮੈਂ ਆਹ ਬਣਨਾ ਜਾਂ ਆਹ ਕਰਨਾ ਵਾ, ਫਿਰ ਉਹਦੇ ਵਿੱਚ ਲਿਖਿਆ ਵੀ ਤੁਸੀਂ ਸਹੀ ਜਾ ਰਹੇ ਹੋ। ਅਤੇ ਉਸ।